ਇਹੀ ਮੈਨੂੰ ਤਾਂ ਆਪਣਾ ਐਂ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚਾੜਿਆ ਹੋਇਆ ਹੈ, ਉਤਾਰ ਤਾਂ ਨਹੀਂ ਸਕਦੇ, ਪਰ ਥੋੜਾ ਬਹੁਤ ਯੋਗਦਾਨ ਪਾ ਸਕਦੇ ਹਾਂ ਕਿ ਭਾਈ ਅਸੀਂ ਆਹ ਕਰ ਸਕਦੇ ਹਾਂ ਜੀ, ਆਹ ਕਰ ਸਕਦੇ ਸੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਇਸ ਵਿਰਾਸਤੀ ਕੰਪਲੈਕਸ ਨੂੰ ਅੱਜ ਲੋਕ ਅਰਪਿਤ ਕਰਤੇ ਉਦਘਾਟਨ ਕਰਨ ਤੇ ਇੱਥੇ ਪਹੁੰਚੇ ਹਾਂ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇ ਸਟੇਜ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ, ਟੂਰਿਜ਼ਮ ਤੇ ਕਲਚਰ ਮਿਨਿਸਟਰ ਸਾਹਿਬ, ਵਿਧਾਨ ਸਭਾ 'ਚ ਮੇਰੇ ਸਾਥੀ ਅਤੇ ਚੇਅਰਮੈਨ ਡਾਕਟਰ ਸੁੱਖੀ ਜੀ, ਇਸ ਤੋਂ ਇਲਾਵਾ ਬਲਾਚੌਰ ਤੋਂ ਐਮਐਲਏ ਕਟਾਰੀਆ ਮੈਡਮ, ਸਾਡੇ ਸਾਰੀ ਟੀਮ ਨਵਾਂ ਸ਼ਹਿਰ ਦੀ, ਬੰਗਾ ਦੀ, ਇਸ ਇਲਾਕੇ ਦੀ ਸਾਰੀ ਟੀਮ, ਬਹੁਤ ਬਹੁਤ ਧੰਨਵਾਦ। ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ, ਕੋਈ ਜ਼ੋਰ ਅਜ਼ਮਾਇਸ਼ ਜਾਂ ਕੋਈ ਕਿਸੇ ਨੂੰ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ। ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ, ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ, ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਂਦੇ ਆ, ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ। ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਤੇਈ ਸਾਲ ਦੀ ਉਮਰ ਤੇ ਅੰਗਰੇਜ਼ਾਂ ਨਾਲ ਟੱਕਰ, ਐਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ 'ਚ, ਉੱਥੇ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਸਾਲ ਦੇ ਜਵਾਕ ਉਹਨਾਂ ਨਾਲ ਟੱਕਰ ਲਾਈ ਖੜੇ ਸੀ। ਲੋਕ ਮਜ਼ਾਕ ਕਰਦੇ ਸੀ, ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ? ਉਹ ਕਹਿੰਦੇ ਭਜਾ ਦਾਂਗੇ, ਮੁਲਕ ਆਪਣਾ। ਉਹਨਾਂ ਕੋਲੇ ਤਰਕ ਸੀ, ਉਹਨਾਂ ਕੋਲੇ ਜਜ਼ਬਾ ਸੀ, ਉਹਨਾਂ ਕੋਲੇ ਇਰਾਦਾ ਸੀ, ਤਾਂ ਕਾਮਯਾਬ ਹੋ ਗਏ। ਆਦਮੀ ਬੜਾ सालों से नहीं, आदमी बड़ा सालों से नहीं, आदमी बड़ा ख्यालों से होता है। ਖਿਆਲ ਬਹੁਤ ਵੱਡੇ ਸੀ ਉਹਨਾਂ ਦੇ। ਉਹ ਸਾਲਾਂ 'ਚ ਤਾਂ ਉਮਰ ਤੇਈ ਸਾਲ ਹੀ ਸੀ, ਪਰ ਖਿਆਲਾਂ 'ਚ ਬਹੁਤ ਵੱਡੇ ਸੀ ਉਹ। ਤਾਈਓ ਅੱਜ ਯਾਦ ਕਰਦੇ ਹਾਂ, ਤਾਈਓ ਅੱਜ ਮੇਲੇ ਲੱਗਦੇ ਨੇ, ਤਾਈਓ ਅੱਜ ਨਤਮਸਤਕ ਹੁੰਦੇ ਹਾਂ। ਉਹ ਤੇਈ ਸਾਲ ਦੇ ਸੀ ਭਗਤ ਸਿੰਘ ਜੀ। ਅੱਜ ਤੋਂ ਪੰਜ ਸੌ ਸਾਲ ਬਾਅਦ ਵੀ, ਅੱਜ ਤੋਂ ਹਜ਼ਾਰ ਸਾਲ ਬਾਅਦ ਵੀ ਆਪਾਂ ਨਹੀਂ ਹੋਵਾਂਗੇ, ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀਂ ਬਾਈ ਤੇਈ ਸਾਲ ਦੇ ਰਹਿਣਗੇ, ਉਹ ਤੇਈ ਸਾਲ ਦੇ ਰਹਿਣਗੇ ਬਸ। ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਕੌਮਾਂ ਖਤਮ ਹੋ ਜਾਂਦੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ, ਕੰਪਲੈਕਸ, ਵਿਰਾਸਤੀ ਸਟਰੀਟਾਂ ਬਣਾਈਏ, ਕਿਆ ਜਾਂਦੇ ਹੋਏ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿਣਗ ਸੀ ਉਹ ਇੱਥੋਂ ਭੜਕੀ ਸੀ। ਇਸ ਪਿੰਡ ਦੇ ਬੱਚੇ ਨੇ ਦੇਸ਼ ਦੀ ਆਜ਼ਾਦੀ ਦੀ ਚਿਣਗ ਭੜਕਾਈ ਸੀ। ਭਗਤ ਸਿੰਘ ਜੀ ਨੇ ਲਿਖਿਆ, इस कदर वाकिफ हो गई है मेरी कलम मेरे किरदार से, वाकिफ हो गई है, ਜਾਣੂ ਹੋ ਗਈ ਹੈ, इस कदर, ਇੰਨੀ ਜ਼ਿਆਦਾ, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਇੰਨੇ ਜ਼ਿਆਦਾ ਦੇਸ਼ ਪ੍ਰੇਮ ਚ, ਦੇਸ਼ ਭਗਤੀ ਚ ਲੀਨ ਹੋ ਗਏ ਸੀ ਉਹ। ਇਹ ਲੀਨ ਹੋਏ ਬਿਨਾ, ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦੇ ਜੀ। ਇਹ ਘਰ ਦੇ ਕੀ ਕਰਨਗੇ ਬਾਅਦ ਚ, ਘਰਦਿਆਂ ਦਾ ਕੀ ਹੋਊਗਾ, ਬੱਚੇ ਕੀ ਕਰਨਗੇ, ਚਾਚੇ ਤਾਏ ਕੀ ਕਹਿਣਗੇ, ਚਾਚੀਆਂ ਤਾਈਆਂ, ਇਹ ਸੋਚ ਕੇ ਨਹੀਂ ਕੰਮ ਹੋ ਸਕਦੇ ਜੀ।
ਆਪਾਂ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ, ਪਰ ਆਪਾਂ ਚਾਹੁੰਦੇ ਆ ਸਾਡੇ ਨਾ ਹੋਣ, ਗੁਆਂਢੀਆਂ ਦੇ ਹੋਣ। ਆਪਾਂ ਸਿਰਫ ਤਮਾਸ਼ਾ ਦੇਖੀਏ ਬਸ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ, ਓਨਾ ਹੀ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ। ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ, ਛੇ ਸੱਤ ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰੀ ਜੀਵਨ ਦੌਰਾਨ, ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ, ਚਾਹੇ ਸ਼ਾਮ ਦੇ ਚਾਰ ਵਜੇ, ਚਾਹੇ ਦੁਪਹਿਰ ਦੇ ਬਾਰਾਂ ਵਜੇ, ਚਾਹੇ ਸ਼ਾਮ ਦੇ ਛੇ ਵਜੇ, ਗੱਡੀ ਨਿਕਲਦੀ ਸੀ, ਸਿੱਧੀ ਖਟਕੜ ਕਲਾਂ ਲੈ ਕੇ ਆਉਂਦਾ ਸੀ। ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ। ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ, ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਤੁਹਾਡੀਆਂ ਨੇ। ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਚ ਸੰਗਰੂਰ ਤੋਂ, ਆਮ ਤੌਰ ਤੇ ਜਦੋਂ ਐਮਪੀ ਦਾ ਸਰਟੀਫਿਕੇਟ ਮਿਲਦਾ, ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ, ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ, ਉਹਨੂੰ ਸਰਟੀਫਿਕੇਟ ਫੜਾਉਂਦੇ ਨੇ, ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ। ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜ ਕਲਾਂ ਆਇਆ ਸੀ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ ਭਗਤ ਸਿੰਘ ਜੀ, ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀਸ਼ਿਪ ਨੂੰ, ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀਸ਼ਿਪ, ਪਰ ਲੋਕਤੰਤਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲੋਂ ਇਹ ਆਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ਸੁੱਟੇ ਸੀ, ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ, ਬਸ ਮੇਰੇ ਤੇ ਆਸ਼ੀਰਵਾਦ ਰੱਖਿਓ। ਉਸ ਤੋਂ ਬਾਅਦ ਪੀਲੀ ਪੱਗ ਬੰਨ੍ਹ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ। ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ।
ਬਸੰਤੀ ਰੰਗ ਦੀ ਕਹਿ ਲਓ, ਪੀਲਾ ਕਹਿ ਲਓ। ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ। ਅਸ਼ੀਰਵਾਦ ਭਗਤ ਸਿੰਘ ਦਾ ਸੀ, ਬਲ ਉਧਰੋਂ ਆਉਂਦਾ ਸੀ, ਜ਼ੁਬਾਨ ਮੇਰੀ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਫਿਰ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੋ ਵਾਰੀ ਮੈਂ ਐਮਪੀ ਬਣਿਆ, ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ। ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਉਠਾਈ, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਈ। ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਜੀ, ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀਆਂ ਦਵਾਈਆਂ। ਉਹ ਤਾਂ ਜਨਾਬ ਮੰਨਦੇ ਹੀ ਨਹੀਂ ਆਪਾਂ ਨੂੰ, ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ, ਸਮਾਜਿਕ ਕਾਰਜਕਰਤਾ। ਸੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ, ਲੋਕਾਂ ਨੇ ਬਹੁਤ ਪਸੰਦ ਕੀਤਾ। ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ, ਇਕਵੰਜਾ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਬਣੂਗਾ। ਟੋਟਲ ਨੌਂ ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਊਗਾ। ਔਰ ਇਹਦੇ 'ਚ ਜਿਸ ਤਰ੍ਹਾਂ ਦਿਖਾਇਆ ਵੀਡੀਓ 'ਚ, ਥੀਮੈਟਿਕ ਗੇਟ ਹੈ, ਸੱਤ ਸੌ ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ। ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ, ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸੰਬੰਧਿਤ ਨਾਟਕ, ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਹੋ। ਸੱਤ ਸੌ ਦਾ ਸੱਤ ਸੌ ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਇੱਥੇ। ਉਹਦੇ ਵਿੱਚ ਵਿਰਾਸਤੀ ਲਾਂਘਾ ਹੋਊਗਾ, ਉਹਦੇ ਵਿੱਚ ਸਾਰਾ ਭਗਤ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ, ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ, ਕਿਵੇਂ ਕੇਸ ਚੱਲਿਆ, ਕਿਵੇਂ ਟਰਾਇਲ ਹੋਇਆ, ਕਿਵੇਂ ਭੁੱਖ ਹੜਤਾਲ ਜੇਲ੍ਹ ਚ ਹੋਈ, ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ। ਇਸ ਕਰਕੇ ਮੇਰੇ ਦਿਲ 'ਚ ਸੀਗਾ ਕਿ ਇਹ ਦੱਸਿਆ ਜਾਵੇ ਲੋਕਾਂ ਨੂੰ, ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ, ਨਾਨ ਪੰਜਾਬੀ ਵੀ ਲੰਘਦੇ ਆ, ਜਿਹੜੇ ਚੰਡੀਗੜ੍ਹ ਏਅਰਪੋਰਟ ਤੇ ਉਤਰਦੇ ਆ, ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ, ਦਰਸ਼ਨ ਕਰਨ ਜਾਂਦੇ ਆ, ਦੁਰਗਿਆਣਾ ਮੰਦਿਰ ਜਾਂਦੇ ਆ, ਬਾਘਾ ਬਾਰਡਰ ਦੇਖਣ ਜਾਂਦੇ ਆ, ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਕਿ ਆਜ਼ਾਦੀ ਕੋਈ ਰਿਉੜੀਆਂ ਵੱਟੇ ਨਹੀਂ ਮਿਲੀ, ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ, ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ। ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ, ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ, ਇਹਨਾਂ ਦਾ ਮਰਿਆ ਕੋਈ? ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ, ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ। ਕਹਿੰਦੇ ਆਜ਼ਾਦੀ ਤਾਂ ਆਉਣੀ ਆਉਣੀ ਹੈ। ਚਿੰਤਾ ਬਸ ਇਸ ਗੱਲ ਦੀ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਸਹੀ ਡਰ ਸੀ ਬਹੁਤ, ਚਿੰਤਾ ਬਹੁਤ ਸਹੀ ਸੀ, ਕਿਹੜੇ ਹੱਥਾਂ 'ਚ ਚਲਾ ਗਿਆ ਜੀ। ਉਦੋਂ ਬਾਅਦ ਆ ਖੜਿਆ ਉੱਥੇ ਹੀ, ਕੋਈ ਸੱਠ ਸਾਲ ਰਾਜ ਕਰ ਗਿਆ, ਕਿਸੇ ਦਾ ਪੰਦਰਾਂ ਚੱਲ ਗਿਆ, ਆ ਖੜਿਆ ਉੱਥੇ ਹੀ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਅਸੀਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਰਹੇ ਹਜੇ, ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ, ਅੱਜ ਤਾਂ ਉੱਥੇ ਹੀ ਫਸਾ ਕੇ ਰੱਖਤੇ ਉਹਨਾਂ ਨੇ। ਪੰਦਰਾਂ ਅਗਸਤ ਨੂੰ ਮਨਾ ਲੈਂਦੇ ਆਜ਼ਾਦੀ। ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ, ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਹਾਂ। ਭਗਤ ਸਿਆਂ, ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੇ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗੇ, ਆਜ਼ਾਦੀ ਉਦੋਂ ਪਹੁੰਚੂਗੀ ਆਪਣੇ ਕੋਲੇ। ਇਸੇ ਤੇ ਲੱਗੇ ਹੋਏ ਹਾਂ ਅਸੀਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਇਸ ਵਿਰਾਸਤੀ ਕੰਪਲੈਕਸ ਨੂੰ ਅੱਜ ਲੋਕ ਸਮਰਪਿਤ ਕਰਤੇ।